ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਅਸੀਂ ਵਾਰਸ ਆ ਪੰਜਾਬ ਦੇ, ਮਾਂ ਪੰਜਾਬ ਦੀ ਮਾਂ ਪਾਰਟੀ। ਮੈਂ ਉਸ ਦਿਨ ਵੀ ਗੱਲ ਕੀਤੀ ਸੀ ਵੀ ਮਾਂ ਕਦੇ ਵੀ ਆਪਣੇ ਬੱਚਿਆਂ ਦਾ ਦਰਦ ਉਹ ਮਹਿਸੂਸ ਕਰਦੀ ਹੋਈ ਅੱਗੇ ਆਉਂਦੀ ਆ ਤੇ ਪੰਜਾਬੀ ਸ਼੍ਰੋਮਣੀ ਅਕਾਲੀ ਦਲ ਅੱਗੇ ਆਇਆ। ਸੋ ਅਸੀਂ ਹੁਣ ਜਿਹੜਾ ਇਹਦਾ ਜਿੱਥੇ ਵਿਰੋਧ ਲਗਾਤਾਰ ਸਾਡਾ ਵੱਲੋਂ ਜਾਰੀ ਆ ਤੇ ਰਵੇਗਾ, ਇਹ ਸਰਕਾਰ ਸਾਡੀ ਆਉਣ ਤੇ ਪਾਲਿਸੀ ਨੂੰ ਬਿਲਕੁਲ ਮੁੱਢੋਂ ਰੱਦ ਕਰ ਦਿੱਤਾ ਜਾਊਗਾ। ਪਰ ਓਨਾ ਚਿਰ ਅਸੀਂ ਇਹਨਾਂ ਹਲਕਿਆਂ ਦੇ ਵਿੱਚ ਜਾਂ 40 ਪਿੰਡਾਂ ਦੇ ਜਿਹੜੇ ਸੱਜਣ ਨੇ, ਜਿਹੜੇ ਸਾਡੇ ਜ਼ਿਮੀਂਦਾਰ ਭਰਾ ਨੇ, ਉਹਨਾਂ ਨੂੰ ਬੇਨਤੀ ਆ ਕਿ ਅਸੀਂ ਇੱਕ ਹਲਫੀਆ ਬਿਆਨ ਤਿਆਰ ਕੀਤਾ, ਉਹ ਸਾਰੇ ਵੀਰ ਹਲਫੀਆ ਬਿਆਨ ਭਰਨ, ਜਿਹਦੀ ਜਿਹਦੀ ਜਿੰਨੀ ਜਿੰਨੀ ਜ਼ਮੀਨ ਆਉਂਦੀ ਆ, ਆਪਣੇ ਆਪਣੇ ਹਲਫੀਆ ਬਿਆਨ ਭਰ ਕੇ ਉਹ ਸਾਨੂੰ ਜਮ੍ਹਾਂ ਕਰਾਉਣ, ਤਾਂ ਜੋ ਅਸੀਂ ਸਰਕਾਰ ਦੇ ਮੱਥਾ ਨੱਮ ਸਕੀਏ, ਸਰਕਾਰ ਨੂੰ ਦੱਸ ਸਕੀਏ ਵੀ ਲੋਕ ਨਹੀਂ ਚਾਹੁੰਦੇ, ਤੁਹਾਡੀ ਪਾਲਿਸੀ ਨਾਲ ਸਹਿਮਤ ਨਹੀਂ। ਉਹ ਆਪਣੀ ਜ਼ਮੀਨ ਦਾ ਵੇਰਵਾ ਦੇ ਕੇ ਨਾਲ ਫਰਦ ਲਾ ਕੇ ਸਾਨੂੰ ਹਲਫੀਆ ਬਿਆਨ ਵਾਪਸ ਕਰਨ। ਅਸੀਂ ਉਹ ਹਲਫੀਆ ਬਿਆਨ ਇਕੱਲੇ ਇਕੱਲੇ ਜ਼ਿਮੀਂਦਾਰ, ਜਿੰਨੀ ਜਿੰਨੀ ਉਹਦੀ ਜ਼ਮੀਨ ਆ, ਇੱਕ ਪਿੰਡ ਦੇ ਵਿੱਚ 300 ਘਰ ਆ ਤੇ 300 ਦੇ 300 ਘਰ ਜ਼ਿਮੀਂਦਾਰ ਸਾਨੂੰ ਹਲਫੀਆ ਬਿਆਨ ਭਰ ਕੇ ਦੇਵੇ। ਤੇ ਜਿਹੜੇ 40 ਪਿੰਡਾਂ, 40 ਦੇ 40 ਪਿੰਡਾਂ ਵਾਲੇ ਜ਼ਿਮੀਂਦਾਰਾਂ ਨੂੰ ਮੇਰੀ ਸਿਮਰ ਬੇਨਤੀ ਆ, ਜੇ ਆਪਾਂ ਕਾਮਯਾਬ ਹੋ ਗਏ, ਬਾਕੀ ਪੰਜਾਬ ਦੇ ਵਿੱਚ ਫਿਰ ਮੁੜ ਕੇ ਪਾਲਿਸੀ ਲਾਗੂ ਕਰਨ ਦੀ ਹਿੰਮਤ ਨਹੀਂ ਕਰਨਗੇ। ਬਾਕੀ ਪੰਜਾਬ ਦਾ ਉਜਾੜਾ ਵੀ ਬਚੂਗਾ, ਲੁਧਿਆਣੇ ਦਾ ਵੀ ਬਚੂਗਾ। ਇਸ ਕਰਕੇ ਮੈਂ ਤੁਹਾਡੇ ਰਾਹੀਂ, ਪ੍ਰੈਸ ਰਾਹੀਂ ਲੁਧਿਆਣੇ ਦੇ ਉਹਨਾਂ 40 ਪਿੰਡਾਂ ਦੇ ਨਿਵਾਸੀਆਂ ਨੂੰ, ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ, ਤਾਂ ਜਾਂ ਜਿਹੜੇ ਸ਼ਹਿਰ ਵਿੱਚ ਲੋਕ ਜਿਨ੍ਹਾਂ ਨੇ ਖਰੀਦ ਲਈ ਜ਼ਮੀਨ, ਉਹ ਮਾਲਕ ਬਣ ਗਏ ਨੇ ਅੱਜ, ਉਹਨਾਂ ਨੂੰ ਵੀ ਮੇਰੀ ਬੇਨਤੀ ਆ ਵੀ ਇਹ ਹਲਫੀਆ ਬਿਆਨ ਜ਼ਰੂਰ ਭਰਨ, ਹਲਫੀਆ ਬਿਆਨ ਭਰ ਕੇ ਸਾਨੂੰ ਦੇਣ। ਅਸੀਂ ਕਲੈਕਟ ਕਰਕੇ ਸਾਰੇ ਦੇ ਸਾਰੇ ਹਲਫੀਆ ਬਿਆਨ ਸਰਕਾਰ ਕੋਲੇ ਪਹੁੰਚਾਂਗੇ, ਸਰਕਾਰ ਨੂੰ ਦੱਸਾਂਗੇ ਵੀ ਲੋਕਾਂ ਦੀ ਮਨਸ਼ਾ ਕੀ ਆ, ਲੋਕ ਤੁਹਾਡੇ ਇਸ ਪਾਲਿਸੀ ਨਾਲ ਬਿਲਕੁਲ ਸਹਿਮਤ ਨਹੀਂ ਗੇ। ਇਹ ਗੁੰਡਾਗਰਦੀ ਵਾਲੀ ਪਾਲਿਸੀ ਆ, ਇਹ ਲੁੱਟ ਖਸੁੱਟ ਵਾਲੀ ਪਾਲਿਸੀ ਆ। ਇਹ ਪਾਲਿਸੀ ਨੂੰ ਬਿਲਕੁਲ ਵੀ ਪੰਜਾਬ ਦੇ ਲੋਕਾਂ ਨੇ ਮੁੱਢੋਂ ਰੱਦ ਕਰ ਦਿੱਤਾ ਵਾ। ਇਹ ਹਲਫੀਆ ਬਿਆਨ ਇਹ ਸਾਬਤ ਕਰਨਗੇ ਵੀ ਇਹ
ਕਿ ਜਿਹੜਾ ਹਾਲੇ ਤਾਂ ਪੰਜਾਬ ਦੇ ਲੋਕ ਨਹੀਂ ਉੱਠੇ, ਹਾਲੇ ਤਾਂ ਇਕੱਲੇ ਆਮ ਆਦਮੀ ਵਾਲੇ ਉੱਠੇ ਆ ਜਿਹੜੇ ਇਹਨਾਂ ਨੂੰ ਭਜਾਉਣਾ ਸ਼ੁਰੂ ਕਰਤਾ। ਤਾਂ ਆਉਣ ਵਾਲੇ ਦਿਨ ਕਿਹੋ ਜਿਹੇ ਹੋਣਗੇ, ਇਹ ਇਸ ਗੱਲ ਦੇ ਸੰਕੇਤ ਨੇ। ਤੇ ਇਹਨਾਂ ਨੇ ਹਿਸਾਬ ਲਾ ਲਿਆ ਕਿ ਪਹਿਲਾਂ ਦਿੱਲੀ ਲੁੱਟੀ, ਜਿਹੜਾ ਦਿੱਲੀ ਦਾ ਹਾਲ ਕੀਤਾ ਉਹ ਦਿੱਲੀ ਵਾਲਿਆਂ ਨੂੰ ਪਤਾ ਹੋਣਾ, ਉੱਥੇ ਤੁਹਾਡੇ ਜਾਣਕਾਰ ਵਾਲਿਆਂ ਨੂੰ ਪਤਾ। ਪਰ ਹੁਣ ਇਹਨਾਂ ਕੋਲੇ ਕੋਈ ਹੋਰ ਰਸਤਾ ਨਹੀਂ ਆ। ਇਹ ਪੰਜਾਬ ਦੀ ਜ਼ਮੀਨ ਨੂੰ ਹਥਿਆਉਣ ਦੇ ਲਈ ਵੱਡੀਆਂ ਜਿਹੜੇ ਕਹਿੰਦੇ ਲੋਕ ਆ, ਵੱਡੀਆਂ ਪਾਰਟੀਆਂ, ਵੱਡੀਆਂ ਧਿਰਾਂ ਨੂੰ ਵੇਚਣ ਦੇ ਵਾਸਤੇ ਇਹਨਾਂ ਨੇ ਰਸਤਾ ਬਣਾਇਆ। ਭਾਵੇਂ ਕਿ ਇਹਨਾਂ ਦੀ ਜਿਹੜੀ ਉਹ ਚਾਲ ਸੀ, ਜਿਹੜੀ ਇਹਨਾਂ ਨੇ ਮਨਮਾਨੀ ਕਰਨੀ ਸੀ, ਢਿੱਲੋਂ ਸਾਹਿਬ ਨੇ ਵੀ ਜਿਵੇਂ ਜ਼ਿਕਰ ਕੀਤਾ ਕਿ ਇਸ ਪੰਜਾਬ ਦੀ ਇੱਕੋ ਇੱਕ ਪਾਰਟੀ ਆ ਜਿਹੜੀ ਇਸ ਪੰਜਾਬ ਦੇ ਹੱਕਾਂ ਲਈ, ਇਸ ਪੰਜਾਬ ਦੇ ਹਿੱਤਾਂ ਲਈ, ਇਸ ਪੰਜਾਬ ਦੀ ਫਿਕਰਮੰਦੀ ਲਈ, ਇਸ ਪੰਜਾਬ ਦੇ ਹਰ ਕਾਰਜ ਲਈ, ਚਾਹੇ ਉਹ ਵਪਾਰ ਆ ਤੇ ਚਾਹੇ ਕਿਸਾਨ ਆ ਤੇ ਚਾਹੇ ਕਿਰਤੀ ਆ, ਉਸ ਦੇ ਲਈ ਜੇ ਕੋਈ ਲੜਾਈ ਅੱਜ ਤੱਕ ਲੜੀ ਆ ਤੇ ਉਹ ਅਕਾਲੀ ਦਲ ਨੇ ਲੜੀ ਆ। ਤੇ ਹੁਣ ਵੀ ਅਸੀਂ ਧੰਨਵਾਦ ਕਰਦੇ ਹਾਂ ਤੇ ਮਾਣ ਕਰਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਜਿਨ੍ਹਾਂ ਨੇ ਇਸ ਲੜਾਈ ਨੂੰ ਚੁੱਕਿਆ। ਤੇ ਪਿਛਲੇ ਦਿਨੀਂ ਜਿਹੜਾ ਧਰਨਾ ਤੁਸੀਂ ਦੇਖਿਆ, ਤੁਸੀਂ ਸਾਰੇ ਉੱਥੇ ਹਾਜ਼ਰ ਸੀ, ਇੱਕ ਬੜੀ ਵੱਡੀ ਬੁਲੰਦ ਆਵਾਜ਼ ਤੇ ਚੁਣੌਤੀ ਦਿੱਤੀ ਗਈ। ਸੋ ਉਸ ਤੋਂ ਡਰਦਿਆਂ ਇਹ ਮਾਫ ਕਰਨਾ ਕਿ ਸਾਡਾ ਜਿਹੜਾ ਮੁੱਖ ਮੰਤਰੀ ਆ, ਉਹ ਵੀ ਕਈ ਵਾਰੀ ਕਹਾਵਤਾਂ ਸੁਣਾਉਂਦਾ ਹੁੰਦਾ। ਸੋ ਅੱਜ ਵੀ ਮੈਂ ਉਹ ਕਹਾਵਤ ਸੁਣਾਉਣਾ, ਕਹਿੰਦੇ ਬੇਸ਼ਰਮਾਂ ਦੀ ਡੁੱਲ੍ਹ ਗਈ ਦਾਲ, ਅਸੀਂ ਤਾਂ ਕਹਿੰਦਾ ਇੱਦਾਂ ਹੀ ਖਾਂਦੇ ਹੁੰਦੇ ਆ। ਸੋ ਪਾਲਿਸੀ ਹੋਰ ਸੀਗੀ ਤੇ ਹੁਣ ਇਹਨਾਂ ਨੇ ਇਹ ਇੱਕ ਆਪਦਾ ਦੱਸਣ ਵਾਸਤੇ ਕਿ ਨਹੀਂ, ਅਸੀਂ ਤਾਂ ਚੰਗਾ ਕੰਮ ਕਰ ਰਹੇ ਹਾਂ, ਉਹ ਪਾਲਿਸੀ ਦੇ ਵਿੱਚ ਬਹੁਤ ਸਾਰੇ ਫੇਰ ਬਦਲ ਕੀਤੇ ਆ। ਉਹਨਾਂ ਵਿੱਚ ਵੀ ਹਾਲੇ ਠੱਗੀ ਦੇ ਬਹੁਤ ਸਾਰੇ ਜਿਹੜੇ ਰਸਤੇ ਉਹਨਾਂ ਨੇ ਛੱਡੇ ਹੋਏ ਆ। ਪਰ ਪੰਜਾਬ ਦੇ ਲੋਕ ਤੇ ਖਾਸ ਤੌਰ ਤੇ ਇਸ ਇਲਾਕੇ ਦੇ ਲੋਕ ਜਿਹੜੇ ਆ, ਜਿਨ੍ਹਾਂ ਦੀ ਲੜਾਈ ਜਿਹੜੀ ਆ ਅਕਾਲੀ ਦਲ ਅੱਗੇ ਹੋ ਕੇ ਲੜੇਗਾ। ਤੇ ਇਹ ਅਸੀਂ ਵਾਅਦਾ ਵੀ ਕੀਤਾ ਸੀਗਾ ਤੇ ਦਾਅਵਾ ਵੀ ਕਰਦੇ ਆ ਕਿ ਅਕਾਲੀ ਦਲ ਕਿਸਾਨ ਦੀ, ਕਿਰਤੀ ਦੀ, ਵਪਾਰੀ ਦੀ ਕਿਸੇ ਵੀ ਤਰ੍ਹਾਂ ਦੀ ਹਾਨੀ ਜਿਹੜੀ ਆ ਉਹ ਨਹੀਂ ਹੋਣ ਦੇਗਾ। ਇਸ ਲੜਾਈ ਨੂੰ ਅਸੀਂ ਡਟ ਕੇ ਲੜਾਂਗੇ, ਘਰ ਤੱਕ ਤੱਕ ਜਾਵਾਂਗੇ।
ਸ਼੍ਰੋਮਣੀ ਅਕਾਲੀ ਦਲ ਆ, ਜਿਹੜਾ ਕਿ ਹਮੇਸ਼ਾ ਹੀ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦਾ। ਜਦੋਂ ਵੀ ਪੰਜਾਬ ਦੇ ਉੱਤੇ ਕੋਈ ਮੁਸੀਬਤ ਆਈ ਆ, ਸ਼੍ਰੋਮਣੀ ਅਕਾਲੀ ਦਲ ਨੇ ਝੰਡਾ ਚੱਕ ਕੇ ਉਹਦੀ ਲੜਾਈ ਲੜੀ ਆ। ਆਪਾਂ ਪਿਛਲਾ ਇਤਿਹਾਸ ਵੀ ਦੇਖਦੇ ਹਾਂ, ਪਿੱਛੇ ਵੀ ਦੇਖਿਆ। ਅੱਜ ਵੀ ਜਿਹੜੀ ਕਿਸਾਨਾਂ ਦੇ ਉੱਤੇ ਮੁਸੀਬਤ ਆਈ ਆ, ਜਿਹੜੀ ਇਹ ਸਰਕਾਰ ਆ, ਜਿਹੜੀ ਬਦਲਾਅ ਦੇ ਨਾਂ ਤੇ ਸਰਕਾਰ ਆਈ ਆ, ਆਪਾਂ ਸਮਝਦੇ ਆ, ਦੇਖਦੇ ਆ, ਤੁਹਾਨੂੰ ਸਾਰਿਆਂ ਨੂੰ ਪਤਾ, ਤੁਹਾਡੇ ਰਾਹੀਂ ਜਿਹੜੀ ਅਸੀਂ ਗੱਲ ਪਹੁੰਚਾਉਣੀ ਚਾਹੁੰਦੇ ਆ ਕਿ ਇਹ ਸਾਡੇ ਜਿਹੜੇ ਕਿਸਾਨ ਵੀਰ ਨੇ, ਉਹਨਾਂ ਦਾ ਗਲਾ ਵੱਢਣ ਲੱਗੇ ਨੇ, ਉਹਨਾਂ ਦਾ ਹੱਕ ਮਾਰਨ ਲੱਗ ਕੇ ਔਰ ਜਿਹੜੀਆਂ ਉਹਨਾਂ ਜ਼ਮੀਨਾਂ ਅਕਵਾਇਰ ਕਰਕੇ ਆਪਣੇ ਜਿਹੜੇ ਵੱਡੇ ਘਰਾਣਿਆਂ ਨੂੰ ਦੇ ਰਹੇ ਨੇ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਹੜੇ ਕਿ ਪਿਛਲੇ ਸਮੇਂ 'ਚ ਆਪਾਂ ਬਹੁਤ ਵੱਡਾ ਧਰਨਾ ਦਿੱਤਾ, ਤੁਸੀਂ ਸਾਰਿਆਂ ਨੇ ਸਾਡਾ ਸਾਥ ਦਿੱਤਾ। ਅਸੀਂ ਇਸੇ ਕਰਕੇ ਤੁਹਾਡੇ ਕੋਲ ਆਸ ਵੀ ਰੱਖਦੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਕਿਸਾਨਾਂ ਦੇ ਹਿੱਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਕਿਸਾਨ ਰਲ ਕੇ ਸਮੁੱਚੇ ਸੰਘਰਸ਼ ਕਰਨਗੇ। ਆਸ ਕਰਦੇ ਹਾਂ ਕਿ ਤੁਸੀਂ ਉਹਦੇ ਵਿੱਚ ਸਾਡਾ ਸਾਥ ਦਿਓਗੇ। ਤੁਹਾਡਾ
ਜਿਹੜੀ ਹੁਣ ਪਾਲਿਸੀ ਇਹ ਬਣਾਈ ਗਈ ਆ, ਇੰਨੀ ਮਾੜੀ ਪਾਲਿਸੀ ਕਦੇ ਵੀ ਪੰਜਾਬ ਦੇ ਵਿੱਚ ਅੱਜ ਤੱਕ ਨਹੀਂ ਬਣੀ। ਇਹਨਾਂ ਨੇ ਕਿਹਾ ਵੀ ਜੇ 1 ਕਿੱਲਾ ਅਕਵਾਇਰ ਕਰਨਾ ਤਾਂ 1 ਕਿੱਲੇ ਦੇ ਵਿੱਚ 1000 ਗਜ ਜਗ੍ਹਾ ਕਿਸਾਨ ਨੂੰ ਦਿੱਤੀ ਜਾਊ ਤੇ 200 ਗਜ ਦਾ ਪਲਾਟ ਜਿਹੜਾ ਕਿਸਾਨ ਨੂੰ ਦਿੱਤਾ ਜਾਊਗਾ SCO ਲਈ। ਇਹ ਪਾਲਿਸੀ ਆ ਜਿਹੜੀ ਬੜੀ ਮਾੜੀ ਆ। 3 ਸਾਲ ਦੇ ਵਿੱਚ ਘੱਟ ਤੋਂ ਘੱਟ ਡਿਵੈਲਪਮੈਂਟ ਹੋਣ ਨੂੰ ਲੱਗਣਗੇ, ਉਹਦੇ 'ਚ ਸੜਕਾਂ ਪੈਣੀਆਂ, ਸੀਵਰੇਜ ਪੈਣੇ, ਲਾਈਟਾਂ ਪਾਉਣੀਆਂ। 3 ਸਾਲ ਤੋਂ ਬਾਅਦ ਜੇ ਇੱਕ 1200 ਗਜ ਜਗ੍ਹਾ ਕਿਸਾਨ ਨੂੰ ਮਿਲ ਗਈ, ਤੁਹਾਨੂੰ ਪਤਾ ਵੀ ਸੈਂਕੜੇ ਕਲੋਨੀਆਂ ਨੇ ਜਿਹੜੀਆਂ ਲੁਧਿਆਣੇ ਦੇ ਵਿੱਚ ਪਹਿਲਾਂ ਹੀ ਕੱਟੀਆਂ ਪਈਆਂ ਨੇ, ਉਹਦੇ ਵਿੱਚੋਂ ਕਈ ਗੌਰਮੈਂਟ ਦੀਆਂ ਸਕੀਮਾਂ ਵੀ ਨੇ, ਉਹ ਅੱਜ ਤੱਕ ਨਹੀਂ ਚਾਲੂ ਹੋ ਸਕੀਆਂ, ਨਾ ਵਿਕ ਸਕੀਆਂ ਨੇ। ਸੋ ਸਮਝ ਨਹੀਂ ਆ ਰਹੀ ਵੀ 24,000 ਏਕੜ ਜਗ੍ਹਾ ਜਿਹੜੀ ਹੈ ਇਹ ਕਿਵੇਂ ਵਿਕੂ। ਮੈਨੂੰ ਐਦਾਂ ਲੱਗਦਾ, ਗਲਾਡਾ ਵਾਲਿਆਂ ਨਾਲ ਵੀ ਗੱਲ ਕੀਤੀ ਗਈ, ਉਹ ਕਹਿੰਦੇ ਵੀ ਇਹ ਤਾਂ 100 ਸਾਲ ਜਗ੍ਹਾ ਨਹੀਂ ਵਿਕਣੀ। ਸੋ ਕਿਸਾਨ ਨੇ ਨਾ ਤਾਂ ਖੇਤੀ ਕਰਨ ਜੋਗੇ ਰਹਿਣਾ ਤੇ ਨਾ ਉਹਨਾਂ ਨੇ ਕੋਈ ਕੰਮਕਾਰ ਕਿੱਤਾ ਕਰਨ ਜੋਗੇ ਰਹਿਣਾ। ਕਿਸਾਨਾਂ ਨੂੰ ਬਿਲਕੁਲ ਆਵਾਜ਼ਾਰ, ਮਜ਼ਦੂਰਾਂ ਨੂੰ ਬਿਲਕੁਲ ਆਵਾਜ਼ਾਰ ਕਰ ਰਹੀ ਹੈ ਇਹ ਜਿਹੜੀ ਸਰਕਾਰ ਆ। ਇਸ ਤੋਂ ਮਾੜੀ ਸਰਕਾਰ ਨਾ ਤਾਂ ਗਾਹਾਂ ਬਣੇ ਕਦੇ, ਨਾ ਪਹਿਲਾਂ ਬਣੀ ਆ।
ਸੋ ਮੈਂ ਸਾਡੀ ਸਮੁੱਚੀ ਅਕਾਲੀ ਲੀਡਰਸ਼ਿਪ ਦਾ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਤਹੱਈਆ ਕੀਤਾ ਵੀ ਕਿਸਾਨਾਂ ਦੇ ਮਜ਼ਦੂਰਾਂ ਦੇ ਨਾਲ ਠੋਕ ਕੇ ਖੜਾਂਗੇ, ਇੱਕ ਇੰਚ ਵੀ ਜਗ੍ਹਾ ਅਕਵਾਇਰ ਨਹੀਂ ਹੋਣ ਦੇਵਾਂਗੇ।